ਸ਼ਹਿਰ hoshiarpur ਵਿੱਚ ਚੋਰ ਚੁਸਤ ਅਤੇ ਪੁਲਿਸ ਸੁਸਤ ਨਜ਼ਰ ਆ ਰਹੀ ਹੈ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ, ਇਹ ਗੱਲ hoshiarpur ਵਿੱਚ ਪੁਲਿਸ ਉੱਤੇ ਲਾਗੂ ਹੁੰਦੀ ਨਜ਼ਰ ਪੈ ਰਹੀ ਹੈ। ਆਲਮ ਇਹ ਹੈ ਕਿ ਹੁਣ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਸ਼ਹਿਰ hoshiarpur ਵਿੱਚ ਚੋਰ ਪੁਲਿਸ ਮੁਲਾਜ਼ਮਾਂ ਨੂੰ ਵੀ ਨਿਸ਼ਾਨਾ ਬਣਾਉਣ ਲੱਗੇ ਹਨ ਅਤੇ ਜਾਪ ਰਿਹਾ ਹੈ ਕਿ ਸ਼ਹਿਰ ਵਿੱਚ ਪੁਲਿਸ ਹੀ ਹੁਣ ਖੁਦ ਸੁਰੱਖਿਅਤ ਨਜ਼ਰ ਨਹੀਂ ਹੈ। ਤਾਜ਼ਾ ਮਾਮਲਾ ਸ਼ਹਿਰ ਦੇ ਬਹਾਦਰਪੁਰ ਇਲਾਕੇ ਦਾ ਹੈ, ਜਿੱਥੇ ਇੱਕ ਪੁਲਿਸ ਮੁਲਾਜ਼ਮ ਆਪਣੀ ਨਨਾਣ ਨੂੰ ਕਿਸੇ ਕੰਮ ਦੇ ਸਿਲਸਿਲੇ ਵਿੱਚ ਮਿਲਣ ਆਈ ਹੋਈ ਸੀ ਅਤੇ ਜਦੋਂ ਉਹ ਗਲੀ ਵਿੱਚ ਖੜੀ ਮੋਬਾਈਲ ਉੱਤੇ ਕਿਸੇ ਨਾਲ ਗੱਲ ਕਰ ਰਹੀ ਸੀ ਤਾਂ ਇੰਨੀ ਦੇਰ ਵਿੱਚ ਹੀ ਲੁਟੇਰਿਆਂ ਨੇ ਉਸਦੇ ਗਲ ਵਿੱਚੋਂ ਚੈਨੀ ਉੱਪਰ ਝਪੱਟਾ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ। ਘਟਨਾ ਤੋਂ ਬਾਅਦ ਮੌਕੇ ਤੇ ਪੁਲਿਸ ਟੀਮ ਜ਼ਰੂਰ ਪਹੁੰਚੀ, ਪਰ ਹਮੇਸ਼ਾ ਦੀ ਤਰ੍ਹਾਂ ਪੁਲਿਸ ਦੇ ਹੱਥ ਖਾਲੀ ਦੇ ਖਾਲੀ। ਜਦੋਂ ਇਸ ਸੰਬੰਧੀ ਥਾਣਾ ਸਿਟੀ ਦੇ ਇੰਚਾਰਜ ਸਤੀਸ਼ ਕੁਮਾਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੀ ਪੱਤਰਕਾਰਾਂ ਨਾਲ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਕੀਤੀ। ਚੋਰੀ ਦੀ ਘਟਨਾ ਦਾ ਸ਼ਿਕਾਰ ਹੋਈ ਮਹਿਲਾ ਦੀ ਰਿਸ਼ਤੇਦਾਰ ਔਰਤ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਵੀ ਉਹਨਾਂ ਦੀ ਗਲੀ ਵਿੱਚੋਂ ਇੱਕ ਬਜ਼ੁਰਗ ਮਾਤਾ ਕੋਲੋਂ ਲੁਟੇਰੇ ਨਕਦੀ ਖੋਹ ਕੇ ਫਰਾਰ ਹੋ ਗਏ ਸਨ ਅਤੇ ਆਏ ਦਿਨ ਹੋ ਰਹੀਆਂ ਅਜਿਹੀਆਂ ਵਾਰਦਾਤਾਂ ਕਾਰਨ ਲੋਕ ਸਹਿਮ ਦੇ ਸਾਏ ਹੇਠ ਜ਼ਿੰਦਗੀ ਜਿਉਣ ਲਈ ਮਜਬੂਰ ਹਨ।
ਜੀ ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਲਵਪ੍ਰੀਤ ਕੌਰ।
ਲਵਪ੍ਰੀਤ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਜੀਤ ਨਗਰ, ਇਸਲਾਮਾਬਾਦ।
ਅਤੇ ਇੱਥੇ ਕਿਹੜੀ ਜਗ੍ਹਾ ਆਏ ਸੀਗੇ ਤੁਸੀਂ, ਕੋਈ ਕੰਮ ਆਏ ਸੀ?
ਹਾਂਜੀ ਸਰ, ਮੈਂ ਆਪਣੀ ਬੇਟੀ ਨੂੰ ਲੈਣ ਆਈ ਸੀ ਇੱਥੇ ਬਹਾਦਰਪੁਰ, ਆਪਣੀ ਨਨਾਣ ਦੇ ਘਰੋਂ।
ਅੱਛਾ ਜੀ, ਅਤੇ ਕੀ ਵਾਕਿਆ ਹੋਇਆ ਹੈਗਾ ਜੀ ਇੱਥੇ ਅੱਜ ਤੁਹਾਡੇ ਨਾਲ?
ਸਰ, ਮੈਂ ਗੁੜੀਆ ਨੂੰ ਲੈਣ ਆਈ ਸੀ ਆਪਣੀ ਨੂੰ ਅਤੇ ਉੱਥੇ ਖੜ੍ਹੀ ਸੀ ਐਕਟੀਵਾ ਦੇ ਉੱਤੇ ਨਾ, ਪਿੱਛੋਂ ਦੀ ਚੋਰ ਆਇਆ ਅਤੇ ਚੈਨੀ ਅਤੇ ਵਿੱਚ ਸਿੰਗੀ ਸੀਗੀ ਅਤੇ ਉਹ ਖੋਹ ਕੇ ਲੈ ਗਿਆ।
ਜੀ। ਕਿੰਨੀ ਕੀਮਤ ਸੀਗੀ ਚੈਨੀ ਦੀ? ਸੋਨੇ ਦੀ ਸੀ, ਚਾਂਦੀ ਦੀ ਸੀਗੀ?
ਸੋਨੇ ਦੀ ਸਰ।
ਠੀਕ ਹੈ ਜੀ, ਕਿੰਨੀ ਕੁ ਕੀਮਤ ਸੀਗੀ ਜੀ?
ਸਰ, 8-9
65,000 ਦਾ ਸੀਗਾ, 60,000 ਦੀ ਚੈਨ ਆ।
ਜੀ।
65-70 ਹਜ਼ਾਰ ਦੀ ਸੀ ਸਰ।
ਅੱਛਾ ਜੀ।
ਵਿੱਚ ਹੀ ਸਿੰਗੀ ਸੀ ਸੋਨੇ ਦੀ ਅਤੇ ਨਾਲ ਚੈਨੀ ਸੀਗੀ।
ਜੀ।
ਹਾਂਜੀ।
ਅਤੇ ਇਹ ਕਿੱਥੇ ਕੁ ਹੋਇਆ ਵਾਕਿਆ, ਕਿਹੜੀ ਕੁ ਜਗ੍ਹਾ ਸੀਗੀ?
ਸਰ, ਬਹਾਦਰਪੁਰ ਦੇਵਨਗਰ।
ਦੇਵਨਗਰ।
ਹਾਂਜੀ।
ਤੁਸੀਂ ਉਹ ਪਹਿਚਾਣਦੇ ਹੋ ਉਹਨਾਂ ਨੂੰ, ਕੋਈ ਦੇਖੇ ਕਿ ਜਾਂ ਪਿੱਛੋਂ ਝਪਟ ਕੇ ਲੱਗ?
ਹਾਂਜੀ ਸਰ, ਮੈਂ ਵੀਡੀਓ ਵਗੈਰਾ ਸਾਰਾ ਕੁਛ ਆ ਮੇਰੇ ਕੋਲ, ਸਾਰੀਆਂ ਅਸੀਂ ਕੈਮਰੇ 'ਚੋਂ ਕਢਵਾ ਲਈਆਂ ਜਿੰਨੀਆਂ ਵੀ ਸੀਗੀਆਂ ਨਾ।
ਜੀ।
ਗਲੀ 'ਚ ਕੈਮਰੇ ਵਗੈਰਾ ਲੱਗੇ ਹੋਏ ਸੀ, ਸਾਫ਼ ਹੀ ਨਜ਼ਰ ਆਉਂਦਾ ਚੋਰ।
ਜੀ।
ਅਤੇ ਫੇਸ ਵੀ ਸਰ ਉਹਨੂੰ ਦੇਖ ਕੇ ਮੈਂ ਨਾਲ ਹੀ ਪਛਾਣ ਸਕਦੀ ਹਾਂ ਬਿਲਕੁਲ, ਮਤਲਬ ਫੋਟੋਆਂ ਵਗੈਰਾ ਸਾਰਾ ਕੁਛ ਹੈਗਾ ਉਹਦਾ।
CCTV ਦੇ ਵਿੱਚ ਆ ਗਿਆ ਜੀ?
ਹਾਂਜੀ ਸਰ, ਆ ਗਿਆ ਸਾਰਾ, ਵਾਰਦਾਤ ਪੂਰੀ ਆਈ ਹੈ।
ਕਿੰਨੇ ਜਣੇ ਸੀਗੇ ਜੀ ਇਹ?
ਦੋ ਜਾਣੇ ਸੀ ਸਰ, ਇੱਕ ਚਲਾਉਂਦਾ ਪਿਆ ਸੀ ਮੋਟਰਸਾਈਕਲ ਅਤੇ ਇੱਕ ਪਿੱਛੇ ਬੈਠਾ ਸੀ।
ਇਹ ਥਾਣਾ ਕਿਹੜਾ ਪੈਂਦਾ ਜੀ?
City sir.
City ਜੀ। ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਜੀ?
ਹਾਂਜੀ ਸਰ, ਮੈਂ ਪਰਚਾ ਦਰਜ ਕਰਾਇਆ।
ਅੱਛਾ ਜੀ।
ਹਾਂਜੀ।
ਅਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਸਰ ਪੰਜਾਬ ਪੁਲਿਸ 'ਚ ਹੀ ਹਾਂ।
ਇਹ ਕਿਹੜੀ ਜਗ੍ਹਾ ਨੌਕਰੀ ਕਰਦੇ ਹੋ?
ਇੱਥੇ ਸਰ ਮਿੰਨੀ ਸੈਕਟਰੀਏਟ ਹੀ ਆ, SSP ਦਫ਼ਤਰ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਕੀ ਹੁਣ ਮੰਗ, ਕੋਈ ਅਪੀਲ ਤੁਹਾਡੀ?
ਇਹੀ ਸਰ ਕਰਦੀ ਵੀ ਮੇਰਾ ਸਮਾਨ ਚੋਰ ਨੂੰ ਫੜਿਆ ਜਾਵੇ ਅਤੇ ਮੇਰੀ ਚੈਨੀ ਵਾਪਸ ਕੀਤੀ ਜਾਵੇ।
ਜੀ।
ਹਾਂਜੀ ਭਾਅ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸਰਿਤਾ।
ਸੁਨੀਤਾ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਬਹਾਦਰਪੁਰ ਦੇਵਨਗਰ।
ਕੀ ਵਾਕਿਆ ਹੋਇਆ ਜੀ ਅੱਜ?
ਅੱਜ ਮੇਰੇ ਭਾਬੀ ਆਈ ਸੀ, ਬੇਟੀ ਗੁੜੀਆ ਮੇਰੇ ਕੋਲ ਹੁੰਦੀ ਹੈ ਇਹਨਾਂ ਦੀ, ਇਹ ਜੌਬ ਕਰਦੇ ਆ ਤਾਂ ਗੁੜੀਆ ਮੇਰੇ ਕੋਲ ਹੀ ਹੁੰਦੀ ਆ ਡੇਲੀ।
ਅੱਛਾ
ਅੱਜ ਵੀ ਇੱਥੇ ਹੀ ਸੀ ਅਸੀਂ ਤੇ ਨਾ ਲੈਣ ਆਏ ਆ 1:30 ਵਜੇ ਤੇ ਇਹਨਾਂ ਨੇ ਫੋਨ ਕੀਤਾ, ਮੂਹਰੇ ਸਾਡੇ ਜਗਰਾਤਾ ਹੈ, ਇਹਦਾ ਟੈਂਟ ਵਗੈਰਾ ਦਾ ਕੰਮ ਕਰ ਰਹੇ ਸੀ ਤਾਂ ਪਿੱਛੇ ਹੀ ਰੁਕਣਾ ਪਿਆ ਇਹਨਾਂ ਨੂੰ ਗਲੀ ਦੇ।
ਜੀ।
ਤੇ ਉੱਥੇ ਨਾ ਇਹਨਾਂ ਨੇ ਫੋਨ ਕੀਤਾ ਕਿ ਗੁੜੀਆ ਨੂੰ ਲੈ ਕੇ ਆ ਜਾਓ। ਜਿੱਦਾਂ ਹੀ ਫੋਨ ਕਰਨ ਲੱਗੇ, ਉਹ ਚੋਰ ਜਿਹੜੇ ਸੀਗੇ ਪਿੱਛੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਜਿੱਦਾਂ ਹੀ ਇਹ ਰੁਕੇ ਐਕਟਿਵਾ ਤੇ ਫੋਨ ਤੇ ਗੱਲ ਕਰ ਰਹੇ, ਉਹ ਚੋਰ ਪਿੱਛੋਂ ਆਇਆ। ਇਹ ਮਤਲਬ ਪਹਿਲਾਂ ਉਹ ਟੈਂਟ ਦੇ ਸਮਾਨ ਨੂੰ ਹੱਥ ਲਾਉਣ ਲੱਗ ਪਿਆ ਕਿ ਇਹਨਾਂ ਨੂੰ ਪਤਾ ਨਾ ਸ਼ੱਕ ਨਾ ਪਵੇ ਕਿ ਵੀ ਮੈਂ ਟੈਂਟ ਦਾ ਕੰਮ ਕਰਦਾ ਆ।
ਹੂੰ
ਤੇ ਫਿਰ ਜਿੱਦਾਂ ਹੀ ਉਹ ਹੋਇਆ, ਇਹ ਗੱਲ ਕਰ ਰਹੇ ਸੀ, ਉਹਨੇ ਇੱਕਦਮ ਪਿੱਛੋਂ ਝਪੱਟ ਮਾਰ ਕੇ ਚੈਨੀ ਖੋਹ ਲਈ ਇਹਨਾਂ ਦੀ, ਲੈ ਕੇ ਦੌੜ ਗਿਆ। ਇੱਕ ਬਾਈਕ ਤੇ ਸੀਗਾ, ਉਹਨੇ ਬਾਈਕ ਸਟਾਰਟ ਰੱਖੀ ਹੋਈ ਸੀ ਤੇ ਇੱਕ ਖੋਹ ਕੇ ਬਾਈਕ ਤੇ ਬਹਿ ਕੇ ਦੌੜ ਗਿਆ।
ਹੂੰ।
ਹਾਂਜੀ।
ਅਤੇ ਇਹ ਕੀ ਕੰਮ ਕਰਦੇ, ਕੀ ਨਾਮ ਹੈ ਇਹਨਾਂ ਦਾ ਜਿਹਨਾਂ ਦੀ ਚੈਨੀ ਖੋਹੀ ਹੈ?
ਉਹ ਮੇਰੇ ਭਰਜਾਈ ਨੇ, ਲਵਪ੍ਰੀਤ।
ਹੂੰ।
ਹਾਂਜੀ।
ਕੀ ਕੰਮ ਕਰਦੇ ਆ?
ਇਹ ਵੀ ਪੁਲਿਸ 'ਚ ਹੀ ਨੇ।
ਅੱਛਾ ਜੀ, ਇਹ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
1:30 ਵਜੇ।
ਠੀਕ ਹੈ ਜੀ, ਉਹਨਾਂ ਦੇ ਚਿਹਰੇ ਸਪਸ਼ਟ ਆਏ ਹੈਗੇ ਜੀ?
ਹਾਂਜੀ, ਸਾਰਾ ਕੁਝ ਸਪਸ਼ਟ ਆ ਗਿਆ ਹੋਇਆ ਆ।
ਅਤੇ CCTV ਦੇਖੀ ਤੁਸੀਂ ਕੋਈ?
ਹਾਂਜੀ ਹਾਂਜੀ, ਦੇਖ ਲਈ ਆ। ਮਤਲਬ ਜਿੱਦਾਂ ਕੋਈ ਬੱਚੀ ਨਾਲ ਹੁੰਦੀ ਜਾਂ ਕੁਛ ਹੁੰਦਾ, ਕੁਛ ਕਰ ਮਤਲਬ ਕਰ ਦਿੰਦੇ ਫਿਰ ਜ਼ਿਆਦਾ ਸੀਗਾ। ਇਹ ਅਸੀਂ ਇਕੱਲੇ ਸੀਗੇ, ਉਹ ਵੀ ਇੱਕਦਮ ਹੀ ਖਿੱਚੀ ਉਹਨਾਂ ਨੇ, ਉਹ ਵੀ ਡਰ ਗਏ ਇੱਕਦਮ ਹੀ, ਪਤਾ ਨਹੀਂ ਲੱਗਾ ਉਹਨਾਂ ਨੂੰ, ਸਹਿਮ ਗਏ ਉਹ ਵੀ।
ਹੂੰ।
ਹਾਂਜੀ।
ਤੁਸੀਂ ਇੱਕ ਘਰ ਰਹਿੰਦੇ ਹੋ, ਇੱਕ ਮਹਿਲਾ ਹੋ, ਆਏ ਦਿਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਦੇਖੇ, ਮਤਲਬ ਕਿ ਸੋਚੇ ਕਿ ਹਾਂ ਇੱਦਾਂ ਦੀਆਂ ਘਟਨਾਵਾਂ ਹੋਣ ਹੀ ਨਾ, ਇੱਦਾਂ ਦੇ ਕੋਈ ਕਾਨੂੰਨ ਬਣਾਉਣ ਕਿ ਇੱਦਾਂ ਦਾ ਕੁਛ ਹੋਵੇ ਹੀ ਨਾ ਅੱਗੇ ਤੋਂ, ਕਿਉਂਕਿ ਇੱਦਾਂ ਤਾਂ ਮਹਿਲਾਵਾਂ ਦੇ ਨਾਲ ਆਏ ਦਿਨ ਉੱਦਾਂ ਹੁੰਦਾ ਹੀ ਆ, ਕੋਈ ਐਕਟਿਵਾ ਨੂੰ ਧੱਕਾ ਦੇ ਕੇ ਚੇਨੀ ਖੋਹ ਕੇ ਚੱਲ ਜਾਂਦੇ ਆ, ਕਦੇ ਕੁਛ ਕਦੇ ਕੁਛ।
ਹੂੰ
ਜੇ ਕਿਸੇ ਬੱਚੇ ਦੇ ਚੋਟ ਲੱਗ ਜੇ, ਮਤਲਬ ਜੇ ਬੱਚਾ ਵਗੈਰਾ ਨਾਲ ਹੋਵੇ, ਕੁਛ ਕਿਸੇ ਨੂੰ ਮਿਸ ਹੈਪਨਿੰਗ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ ਇਸ ਲਈ?
ਹੂੰ।
ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਹਾਂ ਇੱਦਾਂ ਦੀਆਂ ਘਟਨਾਵਾਂ ਹੋਣ ਹੀ ਨਾ।
ਪਹਿਲਾਂ ਵੀ ਇੱਦਾਂ ਦੀਆਂ ਵਾਰਦਾਤਾਂ ਹੁੰਦੀਆਂ?
ਹਾਂਜੀ, ਹੁੰਦੀਆਂ ਹੀ ਆ, ਰੋਜ਼ ਸੁਣਦੇ ਹੀ ਆ, ਅਸੀਂ ਤਾਂ ਦੇਖਦੇ ਸੀ ਆਲੇ ਦੁਆਲੇ, ਸਾਨੂੰ ਤਾਂ ਇਹ ਨਹੀਂ ਪਤਾ ਸੀ ਕਿ ਸਾਡੇ ਘਰ 'ਚ ਹੀ ਇੱਦਾਂ ਹੋ ਜਾਣਾ ਆ।
ਹੂੰ।
ਹਾਂਜੀ।
ਹੁਣ ਸਹਿਮੇ ਹੋਏ, ਡਰੇ ਹੋਏ ਆ ਜੀ?
ਹਾਂਜੀ, ਅਸੀਂ ਤਾਂ ਸਾਰੇ ਡਰੇ ਹੋਏ ਆ, ਅਸੀਂ ਤਾਂ ਰੋਟੀ ਵੀ ਨਹੀਂ ਖਾਧੀ ਆ, ਉੱਦਾਂ ਹੀ ਘੁੰਮਦੇ ਪਏ ਆ ਡਰੇ ਡਰੇ ਹੀ।
ਹੂੰ ਹੂੰ।
ਇਹ ਮਤਲਬ ਗਲੀ 'ਚ ਬੈਠੇ ਹੋਏ ਸੀ ਬਾਹਰ।
ਕੌਣ ਜੀ?
ਮਦਰ ਮੇਰੇ।
ਇਹਨਾਂ ਨਾਲ ਵੀ ਕੋਈ ਵਾਰਦਾਤ?
ਹਾਂਜੀ, ਇਹ ਨਾ ਬਾਹਰ ਬੈਠੇ ਹੋਏ ਸੀ, ਬੰਦੇ ਆਏ ਤੇ ਇਹਨਾਂ ਤੋਂ 9000 ਰੁਪਈਆ ਖੋਹ ਕੇ ਲੈ ਗਏ।
ਇਹ ਇੱਕ ਹੀ ਅਲੱਗ ਘਟਨਾ ਜੀ?
ਹਾਂਜੀ, ਇਹ ਅਲੱਗ ਘਟਨਾ ਹੈ, ਇਹ ਵੀ ਇਸੇ ਗਲੀ ਦੀ ਆ, ਇੱਥੋਂ ਹੀ ਲੈ ਗਏ ਸੀਗੇ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਬਸ 4-5 ਮਹੀਨੇ ਪਹਿਲਾਂ ਦੀ ਗੱਲ ਆ।
ਪੈਸੇ ਖੋਹ ਕੇ ਲੈ ਗਏ ਸੀ?
ਹੋਰ ਪੈਸੇ ਖੋਹ ਕੇ ਲੈ ਗਏ।
ਇਹ ਕਿੰਨੀ ਉਮਰ ਸੀ, ਕਿੰਨੀ ਉਮਰ ਸੀ ਇਹਨਾਂ ਕੋਲ ਲੈ ਗਏ?
ਉਹ ਵੀ ਨੋਰਮਲ ਇੱਦਾਂ ਹੀ ਸੀਗੇ, 28-30 ਸਾਲ ਦੇ।
ਨਹੀਂ ਇਹ ਨਹੀਂ, ਇਹ ਮਾਤਾ ਜੀ ਦੀ ਕਿੰਨੀ ਉਮਰ ਹੈ?
ਇਹਨਾਂ ਦੇ 65 ਸਾਲ।
ਇਹਨਾਂ ਕੋਲੋਂ ਪਹਿਲਾਂ ਹੋਈ ਨਾ?
ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ।